ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਮੁਸੀਬਤਾਂ ਦੀ, ਮੁਸ਼ਕਲਾਂ ਦੀ, ਦੁੱਖਾਂ ਦੀ ਕੋਈ ਕਮੀ ਨਹੀਂ ਹੈਗੀ, ਬੇਅੰਤ ਨੇ, ਮੁੱਕਦੇ ਹੀ ਨਹੀਂ ਹੈਗੇ। ਪਰ ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਜਿਸ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਨਾ, ਉਸ ਤੇ ਸਾਰੇ ਦੁੱਖਾਂ ਦਾ ਜਿਹੜਾ ਭੰਡਾਰ ਹੈ ਨਾ, ਉਹ ਖਤਮ ਹੋ ਜਾਂਦਾ, ਪਰਮਾਤਮਾ ਉਹ ਆਪ ਭੰਨ ਦਿੰਦਾ। ਹੁਣ ਗੱਲ ਇਹ ਹੈ ਕਿ ਆਪਾਂ ਤਾਂ ਸਾਰੇ ਹੀ ਪਰਮਾਤਮਾ ਦੇ ਬੱਚੇ ਹਾਂ, ਤੇ ਫਿਰ ਪਰਮਾਤਮਾ ਕੀ ਇਹ ਬਖਸ਼ਿਸ਼ ਸਾਰਿਆਂ ਤੇ ਕਰਦਾ ਹੈ ਜਾਂ ਸਿਰਫ ਕਈਆਂ ਤੇ ਕਰਦਾ ਹੈ? ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਸਮਝਾ ਰਹੇ ਨੇ ਕਿ ਜਿਹੜਾ ਇਨਸਾਨ ਹਰ ਪਾਸੇ, ਹਰ ਚੀਜ਼ ਦੇ ਵਿੱਚ, ਹਰ ਸ਼ੈ ਦੇ ਵਿੱਚ ਉਸ ਪਰਮਾਤਮਾ ਨੂੰ ਦੇਖਦਾ ਹੈ, ਵਿਤਕਰਾ ਕਰਨਾ ਬੰਦ ਕਰ ਦਿੰਦਾ ਹੈ, ਉਸ ਤੇ ਪਰਮਾਤਮਾ ਐਸੀ ਕਿਰਪਾ ਕਰਦਾ ਹੈ ਕਿ ਉਸ ਦੇ ਸਾਰੇ ਦੁੱਖ ਕੱਟੇ ਜਾਂਦੇ ਨੇ, ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਉਹ ਕਿਸ ਤਰ੍ਹਾਂ? ਗੁਰੂ ਦੇ ਸ਼ਬਦ ਦੇ ਰਾਹੀਂ। ਜਿਹੜਾ ਇਨਸਾਨ ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨ ਲੱਗ ਪਿਆ, ਉਸ ਤੇ ਫਿਰ ਗੁਰੂ ਦੇ ਸ਼ਬਦ ਦੀ ਐਸੀ ਬਰਕਤ ਹੁੰਦੀ ਹੈ ਕਿ ਸਾਰੇ ਦੁੱਖ ਕਲੇਸ਼ ਜਿਹੜੇ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ। ਹੁਣ ਗੱਲ ਵਿਚਾਰਨ ਵਾਲੀ ਇਹ ਹੈ ਕਿ ਆਪਾਂ ਕਹਿੰਦੇ ਤਾਂ ਸਾਰੇ ਹੀ ਹਾਂ, ਸਭ ਪਾਸੇ ਰੱਬ ਹੈ, ਪਰਮਾਤਮਾ ਹਰ ਹਰ ਕਿਸੇ ਦੇ ਵਿੱਚ ਹੈ, God is omnipresent. ਪਰ ਗੱਲ ਇਹ ਹੈ ਕਿ ਆਪਾਂ ਸੱਚ ਦੇ ਵਿੱਚ ਉਸ ਗੱਲ ਨੂੰ ਮੰਨਦੇ ਹਾਂ? ਆਪਣੇ ਆਪ ਦੇ ਵਿੱਚ ਝਾਤ ਮਾਰ ਕੇ ਦੇਖੀਏ ਤੇ ਸੋਚੀਏ ਕਿ ਜਦੋਂ ਮੈਂ ਕਿਸੇ ਨੂੰ ਨਫ਼ਰਤ ਦੀ ਨਜ਼ਰ ਨਾਲ ਦੇਖਨੀ ਹਾਂ ਜਾਂ ਮੈਂ ਕਿਸੇ ਦਾ ਬੁਰਾ ਕਹਿੰਦੀ ਹਾਂ, ਕੀ ਮੈਂ ਉਹਦੇ ਵਿੱਚ ਪਰਮਾਤਮਾ ਉਸ ਸਮੇਂ ਦੇਖ ਰਹੀ ਹਾਂ? ਸੋ ਆਪਣੇ ਆਪ ਦੇ ਵਿੱਚ ਝਾਤ ਮਾਰ ਕੇ ਦੇਖਣ ਦੀ ਲੋੜ ਹੈ ਕਿ ਜੋ ਆਪਾਂ ਕਹਿ ਰਹੇ ਹਾਂ, ਜੋ ਸਾਨੂੰ ਪਤਾ ਹੈ, ਕਿ ਆਪਾਂ ਉਸ ਨੂੰ ਅਸਲ ਦੇ ਵਿੱਚ ਕਮਾ ਵੀ ਰਹੇ ਹਾਂ। ਜਦੋਂ ਆਪਾਂ ਉਸ ਨੂੰ ਕਮਾਉਣ ਵੀ ਲੱਗ ਪਏ ਤੇ ਫਿਰ ਪਰਮਾਤਮਾ ਦੀ ਕਿਰਪਾ ਜਿਹੜੀ ਹੈ ਉਹ ਜ਼ਰੂਰ ਹੋਏਗੀ। ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪਰਮਾਤਮਾ ਨਾਲ ਮਿਲਾਪ ਵੀ ਹੋਏਗਾ ਤੇ ਸਾਰੇ ਦੁੱਖ ਵੀ ਜਿਹੜੇ ਨੇ ਉਹ ਕੱਟੇ ਜਾਣਗੇ।